ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਅਲੌਕਿਕ ਆਤਿਸ਼ਬਾਜ਼ੀ, ਸੰਗਤਾਂ ਨੇ ਕੀਤੀ ਦੀਪਮਾਲਾ, ਲੱਖਾਂ ਸੰਗਤਾਂ ਹੋਈਆਂ ਨਤਮਸਤਕ, ਸ਼੍ਰੋਮਣੀ ਕਮੇਟੀ ਵੱਲੋਂ ਵਿਸ਼ੇਸ਼ ਪ੍ਰਬੰਧ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਸ਼ਾਮ ਦੇ ਸਮੇਂ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਅਲੌਕਿਕ ਆਤਿਸ਼ਬਾਜ਼ੀ ਦਾ ਦ੍ਰਿਸ਼ ਦਿਲਕਸ਼ ਬਣ ਗਿਆ। ਇਸ ਤੋਂ ਪਹਿਲਾਂ ਹਜ਼ਾਰਾਂ ਸੰਗਤਾਂ ਨੇ ਦਰਬਾਰ ਸਾਹਿਬ ਵਿੱਚ ਪ੍ਰਕਰਮਾਂ ਵਿੱਚ ਦੀਪਮਾਲਾ ਸਜਾ ਕੇ ਰੋਸ਼ਨੀ ਦਾ ਅਨੋਖਾ ਨਜ਼ਾਰਾ ਪੈਦਾ ਕੀਤਾ। ਸਵੇਰ ਤੋਂ ਹੀ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦਰਬਾਰ ਸਾਹਿਬ ਪਹੁੰਚ ਕੇ ਨਤਮਸਤਕ ਹੋ ਰਹੀਆਂ ਸਨ। AV Punjab News ਦੀ ਖਾਸ ਰਿਪੋਰਟ।
ਗੋਬਿੰਦ ਦਾਸ। ਰਾਮ ਕਲੀ ਮਹਲੇ ਆਨੰਦ ਵਸਾਇਆ, ਕਹੈ ਨਾਨਕ ਆਨੰਦ ਹੋਆ ਹਰ ਨਾਲੇ। ਹਰ ਨਾਮ ਰਹੋ ਤੂੰ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮੋਹ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਘਰ ਤੇਰੈ ਸਭ ਸਲਾਹ ਤੇਰੀ ਨਾਮ ਮਨ ਵਸਾਏ। ਨਾਮ ਜਿਨ ਕੈ ਮਨ ਵਸਿਆ, ਵਾਜੇ ਸਗਲ ਘਨੇਰੇ। ਕਹੈ ਨਾਨਕ ਸੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਪਾਏ। ਪ੍ਰਤੱਖ ਗੁਰੂ ਨਿਸਤਾਰੇ। ਧੁਰ ਕੀ ਬਾਣੀ ਆਈ।
ਅੱਜ ਸੱਚਖੰਡ ਸ੍ਰੀ ਹਰਿਮੰਦਰ
ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ
ਮੇਰਾ ਭਾਜੀ ਸੂਰਜ ਸਿੰਘ ਜੀ, ਮੈਂ ਨਕੋਦਰ ਤੋਂ ਆਇਆ ਜੀ।
ਕਿਸ ਤਰ੍ਹਾਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ
ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਜੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤੋਂ ਅੱਜ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕਰਾਇਆ ਸੀਗਾ। ਪਹਿਲਾ ਪ੍ਰਕਾਸ਼ ਦਿਹਾੜਾ ਸਰਬੱਤ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਹਨ। ਸਰਬੱਤ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਕਿਸ ਤਰ੍ਹਾਂ ਦਾ ਅਲੌਕਿਕ ਨਜ਼ਾਰਾ ਹਰਿਮੰਦਰ ਸਾਹਿਬ ਦੇ?
ਬਹੁਤ ਸੋਹਣਾ ਜੀ, ਬਹੁਤ ਵਧੀਆ ਅਲੌਕਿਕ ਨਜ਼ਾਰਾ, ਬਹੁਤ ਵਧੀਆ ਫੁੱਲਾਂ ਦੀ ਸਜਾਵਟ ਹੋਈ ਹੋਈ ਆ। ਹੁਣ ਰਹਿਰਾਸ ਦੇ ਸੋਧਰ ਪਾਠ ਤੋਂ ਬਾਅਦ ਹੁਣ ਆਤਿਸ਼ਬਾਜ਼ੀ ਹੋਣੀ ਆ। ਬਹੁਤ ਵਧੀਆ ਪ੍ਰਬੰਧ ਆ ਵਾਹਿਗੁਰੂ ਦੀ ਕਿਰਪਾ ਨਾਲ ਜੀ।
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ?
ਸੰਗਤਾਂ ਨੂੰ ਬਹੁਤ ਉਤਸ਼ਾਹ ਦਾ ਜੀ, ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਸੰਗਤਾਂ ਬਹੁਤ ਠਾਠਾਂ ਮਾਰਦਾ ਹੜ੍ਹ ਆਇਆ ਸੰਗਤਾਂ ਦਾ ਜੀ, ਵਾਹਿਗੁਰੂ ਦੀ ਕਿਰਪਾ ਨਾਲ।
ਸਾਹਿਬ ਪੁੱਜੇ ਹੋ, ਕਿੱਦਾਂ ਦਾ?
ਬਹੁਤ ਜ਼ਿਆਦਾ ਆਨੰਦ ਆਇਆ। ਤਾਂ ਮੈਂ ਚਾਹੁੰਦੀ ਹਾਂ ਕਿ ਜਿੱਥੇ ਵੀ ਜਿੰਨੇ ਵੀ ਲੋਕ ਹੈਗੇ, ਭਾਵੇਂ ਟੀਵੀ 'ਚ ਦੇਖੇ, ਇੱਥੇ ਆ, I hope ਕਿ ਉਹਨਾਂ ਨੂੰ ਵੀ ਬਹੁਤ ਆਨੰਦ ਆਇਆ ਹੋਵੇ, ਕਿਉਂਕਿ ਅੱਜ ਫਾਇਰ ਵਰਕਸ ਦੇਖ ਕੇ ਇੰਨਾ ਕੁ ਜ਼ਿਆਦਾ ਆਨੰਦ ਆਇਆ ਨਾ, ਦਿਲ ਬਹੁਤ ਖੁਸ਼ ਹੋਇਆ, ਬਹੁਤ ਜ਼ਿਆਦਾ।
ਕਿੱਥੋਂ ਆਏ?
ਮੈਂ ਅੰਮ੍ਰਿਤਸਰ ਤੋਂ ਹੀ ਹੈਗੀ ਹਾਂ।
ਠੀਕ।
ਹਾਂਜੀ।
ਤੇ ਕਿੰਨਾ ਕੁ ਵਧੀਆ ਲੱਗਾ ਇੱਥੇ ਆ ਕੇ? ਕਿੱਦਾਂ ਦੀ ਦੀਪਮਾਲਾ ਅੱਜ ਕੀਤੀ ਗਈ ਹੈ, ਫੁੱਲਾਂ ਦੀ ਸਜਾਵਟ ਬਹੁਤ ਵਧੀਆ ਹੋਈ ਹੈ, ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ, ਬਹੁਤ ਜ਼ਿਆਦਾ। ਇਹੋ ਜਿਹਾ ਕਦੇ ਵੀ ਕਿੱਥੇ ਨਹੀਂ ਦੇਖਣ ਨੂੰ ਮਿਲਿਆ ਜੋ ਇੱਥੇ ਹਰਿਮੰਦਰ ਸਾਹਿਬ ਆਉਣ ਨੂੰ ਦੇਖਣ ਨੂੰ ਮਿਲਦਾ ਹੈ।
ਪ੍ਰਬੰਧਕ ਕਿੱਦਾਂ ਦਾ ਲੱਗਾ ਜੀ?
ਬਹੁਤ ਵਧੀਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 421ਵਾਂ ਪ੍ਰਕਾਸ਼ ਗੁਰਪੁਰਬ ਜਿਹੜਾ ਵਾ ਸਜਾਇਆ ਗਿਆ, ਨਗਰ ਕੀਰਤਨ ਸਜਾਏ ਗਏ ਆ। ਉਸ ਤੋਂ ਇਲਾਵਾ ਜਿਹੜੀ ਆ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਦੀਪਮਾਲਾ ਔਰ ਆਤਿਸ਼ਬਾਜ਼ੀ ਜਿਹੜੀ ਆ ਚਲਾਈ ਗਈ ਆ। ਇਹ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਅਗਵਾਈ ਵਿੱਚ ਮਾਨਯੋਗ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਪ੍ਰਧਾਨ ਸ਼੍ਰੋਮਣੀ ਕਮੇਟੀ ਔਰ ਮੈਨੇਜਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਸਹਿਯੋਗ ਨਾਲ।
ਸੰਗਤਾਂ ਵੱਲੋਂ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ ਸੰਗਤਾਂ 'ਚ ਹਰ ਸਾਲ ਹੀ ਉਤਸ਼ਾਹ ਹੁੰਦਾ ਵਾ, ਐਤਕੀਂ ਵੀ ਜਿਹੜਾ ਵੱਧ ਤੋਂ ਵੱਧ ਬਹੁਤ ਉਤਸ਼ਾਹ ਜਿਹੜਾ ਪਾਇਆ ਗਿਆ।
ਠੀਕ। ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਬਿਕਰਮਜੀਤ ਸਿੰਘ, ਮੈਂ ਸ਼੍ਰੀ ਅੰਮ੍ਰਿਤਸਰ ਤੋਂ ਆਇਆ ਜੀ।
ਹਾਂਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਹੋ, ਕਿੱਦਾਂ ਦਾ?
ਅੱਜ ਜੀ ਬਹੁਤ ਹੀ ਵਧੀਆ ਲੱਗਦਾ ਪਿਆ, ਖਾਸ ਕਰਕੇ ਅੱਜ ਦਾ ਦਿਨ ਤੇ ਬਹੁਤ ਹੀ ਵਧੀਆ ਨਾ, ਪਹਿਲਾ ਪ੍ਰਕਾਸ਼ ਗੁਰਪੁਰਬ ਦਿਨ ਤੇ ਸੱਚੀ ਮਨ ਖੁਸ਼ ਹੋ ਜਾਂਦਾ ਦਰਬਾਰ ਸਾਹਿਬ ਦੇ ਆ ਕੇ। ਧਰਤੀ ਹੈ ਇਹੋ ਜਿਹੀ ਹੈ ਜਦੋਂ ਸਾਰੇ ਖੁਸ਼ ਹੋ ਜਾਂਦੇ ਆ।
ਕਿੱਦਾਂ ਦਾ ਉਤਸ਼ਾਹ ਰਿਹਾ ਸੰਗਤਾਂ ਵੱਲੋਂ ਤੇ ਅੱਜ ਦੀਪਮਾਲਾ ਕੀਤੀ ਗਈ, ਆਤਿਸ਼ਬਾਜ਼ੀ ਵੀ ਹੋਈ, ਕਿੱਦਾਂ ਦਾ?
ਅੱਜ ਤੇ ਬਹੁਤ ਹੀ ਮਨ ਖੁਸ਼ ਹੋ ਗਿਆ ਨਾ, ਅੱਜ ਤੇ ਜਿਵੇਂ ਲੱਗਦਾ ਕਿ ਅਸੀਂ ਸਵਰਗ 'ਚ ਆ ਗਏ ਹਾਂ। ਬਹੁਤ ਹੀ ਵਧੀਆ ਲੱਗਦਾ ਪਿਆ।
ਠੀਕ। ਕੀ ਬੇਟਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਾਹਿਬਪ੍ਰੀਤ ਸਿੰਘ ਹੈ ਜੀ।
ਸਾਹਿਬ, ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਗੋਲਡਨ ਟੈਂਪਲ ਪਹੁੰਚ ਕੇ ਮੈਨੂੰ ਬਹੁਤ ਆਨੰਦ ਮਿਲਿਆ ਤੇ ਮੈਂ ਪਾਪਾ ਨੂੰ ਕੱਲ੍ਹ ਵੀ ਕਿਹਾ ਸੀ ਕਿ ਅਸੀਂ ਗੋਲਡਨ ਟੈਂਪਲ ਅੱਜ ਜਾਵਾਂਗੇ ਤੇ ਪਾਪਾ ਕਹਿੰਦੇ ਸੀ ਕੋਈ ਗੱਲ ਨਹੀਂ, ਚੱਲ ਪਾਂਗੇ, ਤੇ ਸਾਰੇ ਅਸੀਂ ਪਰਿਵਾਰ ਆਏ ਆ।
ਤੇ ਕੀ ਕੀ ਦੇਖਿਆ ਇੱਥੇ ਆ ਕੇ ਤੁਸੀਂ?
ਇੱਥੇ ਆਤਿਸ਼ਬਾਜ਼ੀ ਦੇਖ ਕੇ ਵੀ ਕਾਫੀ ਆਨੰਦ ਮਿਲਿਆ ਤੇ ਜਿਹੜੀ ਦੀਪਮਾਲਾ ਆਈ ਸੀ ਉਹਦੇ 'ਤੇ ਵੀ।
ਫੁੱਲਾਂ ਦੀ ਸਜਾਵਟ ਕਿੱਦਾਂ ਦੀ ਲੱਗੀ ਹੈ?
ਬਹੁਤ ਵਧੀਆ ਲੱਗੀ ਜੀ।
ਔਰ ਤੁਹਾਨੂੰ ਲੱਗਦਾ ਕਿ ਬਹੁਤ ਰਸ਼ ਸੀ ਤੇ ਰਸ਼ 'ਚ ਲੱਗਾ ਨਹੀਂ ਕਿ ਨਹੀਂ ਜਾਣਾ ਚਾਹੀਦਾ?
ਨਹੀਂ ਨਹੀਂ ਜੀ, ਜਦੋਂ ਅਸੀਂ ਨਤਮਸਤਕ ਹੋਣ ਆਉਣਾ ਹੀ ਹੈ ਤੇ ਫਿਰ ਆਉਣਾ ਹੀ ਪੈਣਾ ਹੈ।
ਤੇ ਇਸ ਤਰ੍ਹਾਂ ਦਾ ਨਜ਼ਾਰਾ ਕਿਤੇ ਵੇਖਿਆ ਹੋਰ ਕਿਸੇ ਜਗ੍ਹਾ ਤੇ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦਾ ਨਜ਼ਾਰਾ ਕਦੀ ਨਹੀਂ ਵੇਖਿਆ।